ਉਦਮ ਨੂੰ ਠੰਡਾ ਪੈਣ ਨਾ ਦਈਏ ਤੇ ਡਰ ਨੂੰ ਅੰਦਰ ਬਹਿਣ ਨਾ ਦਈਏ। ਮੇਰੇ ਤੋਂ ਨਹੀਂ ਹੋਣਾ ਇਹ ਗੱਲ ਮਨ ਆਪਣੇ ਨੂੰ ਕਹਿਣ ਨਾ ਦਈਏ। ਹਿੰਮਤ ਹੌਸਲਾ ਤਦ ਤੱਕ ਨਹੀਂ ਹਰਦਾ ਜਦ ਤੱਕ ਸੋਚ ਐਬਾਂ ਵੱਲ ਵਹਿਣ ਨਾ ਦਈਏ। ਖਾਲਸ ਰੱਖ ਸਦਗੁਣ ਤੇ ਜਿੱਤ ਲੈ ਜੀਵਨ ਬਾਜੀ, ਤਾਂ ਕਿ ਰੂਹ ਨੂੰ ਫਿਰ ਤੋਂ ਜਿਸਮ ਦੀ ਕੈਦ 'ਚ ਰਹਿਣ ਨਾ ਦਈਏ, ਜਿਸਮ ਦੀ ਕੈਦ 'ਚ ਰਹਿਣ ਨਾ ਦਈਏ। ਚੈਨਲ ਤੂੰ ਸਤ ਅਖੰਡ ਜੋਤ ਤੇ ਪ੍ਰੋਗਰਾਮ SUGHAD VICHAR ਦੇਖ ਰਹੇ ਮੇਰੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਗਰਾਮ SUGHAD VICHAR ਵਿੱਚ ਅੱਜ ਜੋ ਮੇਰੇ ਬੋਲਣ ਦਾ ਪਹਿਲੂ ਹੈ ਉਹ ਹੈ ਹਿੰਮਤ ਨਾ ਹਾਰੀਏ। ਆਓ ਅੱਜ ਦੇ SUGHAD VICHAR ਦਾ ਆਗਾਜ਼ ਇੱਕ ਅਰਥਪੂਰਨ, ਪ੍ਰੇਰਨਾਦਾਇਕ ਅਤੇ ਰੂਹਾਨੀ ਪੱਖ ਨੂੰ ਦਰਸਾਉਂਦੀ ਹੋਈ ਪੰਜਾਬੀ ਭਾਸ਼ਾ ਦੀ ਬਹੁਤ ਹੀ ਪ੍ਰਚਲਿਤ ਕਹਾਵਤ, ਜੋ ਅਸੀਂ ਸਭ ਨੇ ਆਮ ਹੀ ਸੁਣੀ ਹੋਵੇਗੀ ਕਿ ਹਿੰਮਤੇ ਮਰਦਾ ਮਦਦੇ ਖੁਦਾ। ਇਹ ਸੋਚ ਉਸ ਮਨੁੱਖ ਦੇ ਜੀਵਨ ਵਿੱਚ ਰੌਸ਼ਨੀ ਲੈ ਕੇ ਆਉਂਦੀ ਹੈ ਜੋ ਮਨੁੱਖ ਜੀਵਨ ਵਿੱਚ ਹੌਸਲਾ, ਦ੍ਰਿੜਤਾ, ਸਾਫ਼ ਨੀਅਤ ਅਤੇ ਭਰੋਸਾ ਰੱਖਦਾ ਹੈ। ਡਰ ਨੂੰ ਪਿੱਛੇ ਛੱਡ ਹਿੰਮਤ ਅਤੇ ਕੜੀ ਮਿਹਨਤ ਕਰਦਾ ਹੈ, ਹਰ ਮੁਸ਼ਕਲ ਦਾ ਸਾਹਮਣਾ ਕਰਦਾ ਹੈ, ਹੌਸਲੇ ਨੂੰ ਕਦੇ ਟੁੱਟਣ ਨਹੀਂ ਦਿੰਦਾ ਤੇ ਕਹਿੰਦੇ ਰੱਬ ਵੀ ਉਹਦੀ ਮਦਦ ਕਰਦਾ ਹੈ, ਉਹਦਾ ਸਫ਼ਰ ਆਸਾਨ ਕਰਦਾ ਹੈ। ਰੱਬ ਦੀ ਕਿਰਪਾ ਨਾਲ ਉਹਦਾ ਹਰ ਕਦਮ ਮਜ਼ਬੂਤ ਹੁੰਦਾ ਜਾਂਦਾ ਹੈ। ਜੀਵ ਨੂੰ ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ, ਨਾ ਉਮੀਦ ਨਹੀਂ ਹੋਣਾ ਚਾਹੀਦਾ। ਕਈ ਵਾਰ ਕੀ ਹੁੰਦਾ ਏ ਕਿ ਜੀਵ ਆਪਣੇ ਲਕਸ਼ ਤੋਂ ਕੁਝ ਹੀ ਕਦਮ ਦੂਰ ਹੁੰਦਾ ਏ ਤਾਂ ਇਹ ਹਿੰਮਤ ਹਾਰ ਕੇ ਬਹਿ ਜਾਂਦਾ ਏ ਕਿ ਮੇਰੇ ਤੋਂ ਨਹੀਂ ਹੋਣਾ, ਜਿਸ ਕਾਰਨ ਇਹ ਸਫਲਤਾ ਨੂੰ ਛੂੰਹਦਾ ਛੂੰਹਦਾ ਅਸਫਲ ਹੋ ਜਾਂਦਾ ਏ। ਕਦੇ ਵੀ ਹਿੰਮਤ ਨਾ ਹਾਰੀਏ, ਅਰਥਾਤ ਧੀਰਜ ਨਾਲ ਹਰ ਉਲਝਣ ਦਾ ਡਟ ਕੇ ਸਾਹਮਣਾ ਕਰੀਏ, ਅੰਤ ਤੱਕ ਕੋਸ਼ਿਸ਼ ਜਾਰੀ ਰੱਖੀਏ। ਸਫਲਤਾ ਅਕਸਰ ਉਹਨਾਂ ਨੂੰ ਮਿਲਦੀ ਏ ਜੋ ਹਾਰ ਨੂੰ ਆਪਣੀ ਮੰਜ਼ਿਲ ਦਾ ਅੰਤ ਨਹੀਂ ਮੰਨਦੇ। ਜੇ ਵੇਖਿਆ ਜਾਵੇ ਤਾਂ ਕੋਈ ਵੀ ਕੰਮ ਇੱਕ ਦਿਨ ਵਿੱਚ ਨਹੀਂ ਹੁੰਦਾ। ਹੁਣ ਜਿਵੇਂ ਬੀਜ ਨੂੰ ਪੌਦਾ ਬਣਨ ਵਿੱਚ ਸਮਾਂ ਲੱਗਦਾ ਏ, ਇਵੇਂ ਹੀ ਜੀਵਨ ਵਿੱਚ ਕਿੰਨੀ ਵੀ ਲੰਬੀ ਰਾਤ ਕਿਉਂ ਨਾ ਆ ਜਾਵੇ, ਸਵੇਰ ਜ਼ਰੂਰ ਹੁੰਦੀ ਏ। ਹਰ ਮੁਸ਼ਕਲ ਦੀ ਉਮਰ ਉਦੋਂ ਛੋਟੀ ਹੁੰਦੀ ਏ ਜਦੋਂ ਜੀਵ ਹਿੰਮਤ ਅਤੇ ਵਿਸ਼ਵਾਸ ਰੱਖਦਾ ਏ। ਹਿੰਮਤ ਅਤੇ ਵਿਸ਼ਵਾਸ ਨਾਲ ਅੱਧਾ ਰਸਤਾ ਤਾਂ ਉੱਦਾਂ ਹੀ ਪਾਰ ਕਰ ਲੈਂਦਾ ਏ, ਕਿਉਂਕਿ ਹਿੰਮਤ ਮਨ ਵਿੱਚ ਆਸਾ ਜਗਾਉਂਦੀ ਏ, ਨਿਰਾਸ਼ਾ ਨੂੰ ਦੂਰ ਭਜਾਉਂਦੀ ਏ ਤੇ ਸੋਚ ਨੂੰ ਸਕਾਰਾਤਮਕ ਬਣਾਉਂਦੀ ਏ। ਉਦੋਂ ਆਤਮ ਵਿਸ਼ਵਾਸ ਹੋਰ ਵੀ ਮਜ਼ਬੂਤ ਹੋ ਜਾਂਦਾ ਏ। ਫਿਰ ਦਿਲ ਤੇ ਦਿਮਾਗ ਇਹੀ ਕਹਿੰਦਾ ਏ ਕਿ ਮੰਜ਼ਿਲ ਦੂਰ ਨਹੀਂ, ਪਹੁੰਚ ਜਾਣਾ, ਬਸ ਰੁਕਣਾ ਨਹੀਂ। ਤੇ ਇਹੀ ਜਜ਼ਬਾ ਜੀਵ ਨੂੰ ਸਫਲਤਾ ਵੱਲ ਲੈ ਕੇ ਜਾਂਦਾ ਏ, ਜਿੱਤ ਪ੍ਰਾਪਤ ਕਰਾਉਂਦਾ ਏ। ਪਰ ਇੱਕ ਗੱਲ ਸਾਡੇ ਸਭ ਦੇ ਬੜੀ ਬਰੀਕੀ ਨਾਲ ਵਾਚਣ ਵਾਲੀ ਏ ਕਿ ਅਸੀਂ ਸੰਸਾਰਕ ਤਲ ਤੇ ਜਿੰਨੀ ਵੀ ਮਿਹਨਤ ਮੁਸ਼ੱਕਤ ਕਰਦੇ ਹਾਂ, ਸਫਲਤਾ ਹਾਸਲ ਕਰਦੇ ਹਾਂ, ਕੀ ਇਸ ਮਿਹਨਤ ਮੁਸ਼ੱਕਤ ਪਿੱਛੇ ਹੱਕ ਸੱਚ ਮੌਜੂਦ ਹੈ? ਕੀ ਕਰਮ ਵਿੱਚ ਪਰਮਾਤਮਾ ਦੀ ਸ਼ਮੂਲੀਅਤ ਹੈਗੀ ਹੈ?
ਜਿਵੇਂ ਅਸੀਂ ਸੰਸਾਰਕ ਪੱਖ ਤੇ ਹਿੰਮਤ ਉਦਮ ਰੱਖਦੇ ਹਾਂ, ਕੀ ਅਸੀਂ ਪਰਮਾਤਮਾ ਪੱਖੀ ਵੀ ਓਨੀ ਹੀ ਹਿੰਮਤ ਉਦਮ ਤੇ ਉਮੀਦ ਰੱਖਦੇ ਹਾਂ? ਨਹੀਂ। ਜੇ ਰੱਖਦੇ ਹੋਈਏ ਤਾਂ ਅਸੀਂ ਜੀਵਨ ਬਾਜੀ ਜਿੱਤ ਕੇ ਜਾਈਏ, ਨਾ ਕਿ ਹਾਰ ਕੇ। ਅਸੀਂ ਸਾਰੀ ਹਿੰਮਤ ਇੱਧਰ ਨੂੰ ਹੀ ਝੋਕ ਕੇ ਬਹਿ ਜਾਂਦੇ। ਕਿਤੇ ਇੰਨੀ ਹਿੰਮਤ ਅਸੀਂ ਅਧਿਆਤਮਕ ਮਾਰਗ ਵੱਲ ਲਾਈਏ ਸਾਂ, ਜਿੱਥੇ ਹਾਰ ਨਹੀਂ ਹੁੰਦੀ, ਜਿੱਧਰੋਂ ਕਦੇ ਉਮੀਦ ਨਹੀਂ ਟੁੱਟਦੀ। ਆਪਣੀ ਹਿੰਮਤ ਦਾ ਰੁਖ ਉਧਰ ਨੂੰ ਕਰੀਏ, ਉਹਦੇ ਲਈ ਸਮਾਂ ਕੱਢੀਏ, ਗੁਣਾਂ ਅਸੂਲਾਂ ਵਿੱਚ ਰਹਿ ਪਰਮਾਤਮਾ ਪੱਖੀ ਹੋਈਏ, ਇਮਾਨਦਾਰੀ, ਧੀਰਜ, ਮਿਹਨਤ, ਸੱਚੀ ਉਮੀਦ ਰੱਖ, ਗੁਰੂ ਗੁਰਬਾਣੀ ਤੋਂ ਸੇਧ ਲੈ, ਇੱਕ ਇੱਕ ਮਹਾਵਾਕਾਂ ਵਿਚਲੇ ਰਹੱਸ ਨੂੰ ਬੁੱਝੀਏ ਤੇ ਜਾਣੀਏ, ਤਾਂ ਕਿ ਉਸ ਟੀਚੇ ਵਿੱਚ, ਉਸ ਮਕਸਦ ਵਿੱਚ ਕਾਮਯਾਬ ਹੋਈਏ ਜਿਸ ਮਕਸਦ ਲਈ ਅਸੀਂ ਇਸ ਸੰਸਾਰ ਤੇ ਆਏ, ਤਾਂ ਕਿ ਮੁੜ ਚੁਰਾਸੀ ਦੇ ਗੇੜ ਵਿੱਚ ਨਾ ਪੈਣਾ ਪਵੇ। ਨਹੀਂ ਤਾਂ ਅਸਲ ਹਿੰਮਤ ਤੇ ਉਦੋਂ ਟੁੱਟਦੀ ਏ ਜਦੋਂ ਭਵਜਲ ਦਾ ਗੇੜ ਪੈਂਦਾ ਏ। ਫਿਰ ਸੋਚਦੇ ਹਾਂ ਕਦੋਂ ਦੁਬਾਰਾ ਮਨੁੱਖਾ ਦੇਹ ਮਿਲੂ, ਕਦੋਂ ਮੌਕਾ ਮਿਲੂ, ਕਦੋਂ ਅਸੀਂ ਇਸ ਸਜ਼ਾ ਤੋਂ ਰਿਹਾ ਹੋਵਾਂਗੇ। ਅੱਜ ਤੇ ਕੋਲ ਮੌਕਾ ਹੈਗਾ ਏ। ਅੱਜ ਤਾਂ ਗੁਰੂ ਗੁਰਬਾਣੀ ਸਾਨੂੰ ਹਦਾਇਤ ਕਰ ਸਮਝਾ ਰਹੀ ਏ ਕਿ ਇਸ ਪੌੜੀ ਤੇ ਜੋ ਨਰ ਚੁੱਕੈ ਸੋ ਆਏ ਜਾਏ ਦੁੱਖ ਪਾਏਦਾ। ਦੁੱਖ ਤਾਂ ਫਿਰ ਇਹੀ ਏ ਕਿ ਜੰਮ ਜੰਮ ਮਰੈ, ਮਰੈ ਫਿਰ ਜੰਮੈ ਵਾਲਾ ਲੰਬਾ ਗੇੜ। ਅੱਜ ਅਸੀਂ ਹਿੰਮਤ ਕਿਉਂ ਹਾਰ ਕੇ ਬਹਿ ਗਏ? ਅੱਜ ਅਸੀਂ ਆਪਣੇ ਮਨ ਮੈਦਾਨ ਦੇ ਹਥਿਆਰ ਕਿਉਂ ਸੁੱਟ ਕੇ ਬਹਿ ਗਏ ਹਾਂ? ਆਪਣੀ ਆਤਮਿਕ ਤਲ ਦੀ ਹਿੰਮਤ ਨੂੰ ਇਕੱਠਿਆਂ ਕਰੀਏ, ਮੂਲ ਮਾਲਕ ਸਤਪੁਰਖ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਦੇ ਲੜ ਲੱਗ ਜੀਵਨ ਬਾਜੀ ਜਿੱਤੀਏ, ਤਾਂ ਕਿ ਮੁੜ ਫਿਰ ਕੋਈ ਪਛਤਾਵਾ ਨਾ ਰਵੇ, ਨਾ ਹਾਰ ਹੋਵੇ ਤੇ ਨਾ ਹੀ ਫਿਰ ਦੁਬਾਰਾ ਕੋਈ ਉਮੀਦ ਰੱਖਣੀ ਪਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।